ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਕਲੀਸਿਆ ਸਵੇਰ ਦੇ ਸਮੇਂ 'ਚ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਦਿਲ ਤੋਂ ਧੰਨਵਾਦ ਪਰਮੇਸ਼ਰ ਦਾ ਕਰਾਂਗੇ, ਕਿਉਂਕਿ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਸਾਨੂੰ ਸਾਹ ਦਿੱਤੇ। ਪਰਮੇਸ਼ਰ ਯਿਸੂ ਮਸੀਹ ਦਾ ਅਸੀਂ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਸਾਨੂੰ ਦੁਨੀਆ ਦਿਖਾਈ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਇੱਕ ਮਨ ਹੋ ਕੇ ਪ੍ਰਾਰਥਨਾ ਕਰ ਰਹੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਪਿਤਾ ਪਰਮੇਸ਼ਰ ਭਾਈ ਭੈਣ ਇਸ ਪ੍ਰਾਰਥਨਾ ਨੂੰ ਸੁਣਨ, ਮੈਂ ਵਿਸ਼ਵਾਸ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਦਾ ਜੀਵਨ ਪਿਤਾ ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਚੇਂਜ ਹੋਏਗਾ। ਉਹ ਸੇਮ ਨਹੀਂ ਰਹਿਣਗੇ, ਕਿਉਂਕਿ ਪਿਤਾ ਪਰਮੇਸ਼ਰ ਤੁਹਾਡਾ ਵਚਨ ਉਹਨਾਂ ਦੇ ਦਿਲ ਦੀਆਂ ਮਾਸ ਪੱਟੀਆਂ ਤੇ ਲਿਖਿਆ ਜਾਏਗਾ। ਮੇਰੇ ਪਿਆਰੇ ਪ੍ਰਭੂ ਜੀ, ਸੁਣ ਕੇ ਸੁਣਾਉਣ ਵਾਲੇ ਹੋ ਜਾਣਗੇ। ਖੁਦਾ ਤੇਰਾ ਕਲਾਮ ਸੁਣ ਕੇ ਸੁਣਾਉਣ ਵਾਲੇ ਹੋ ਜਾਣਗੇ, ਇਸ ਕਲਾਮ ਤੇ ਪਿਤਾ ਚੱਲਣਗੇ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਸ਼ੁਕਰ ਕਰਦੀ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਲਿਆ ਅਸੀਂ ਵਚਨ 'ਚ ਦੇਖਾਂਗੇ ਪਹਿਲਾ ਕੁਰਿੰਥੀਆਂ 9 14 ਦੀ 15 ਚ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਪ੍ਰਭੂ ਦਾ ਵਚਨ ਸਾਨੂੰ ਕੀ ਕਹਿ ਰਿਹਾ। ਹਾਲੇਲੂਇਆ। ਫਿਰ ਗੱਲ ਕੀ ਹੈ? ਮੈਂ ਤਾਂ ਆਤਮਾ ਨਾਲ ਪ੍ਰਾਰਥਨਾ ਕਰਾਂਗਾ ਅਤੇ ਸਮਝ ਨਾਲ ਵੀ ਪ੍ਰਾਰਥਨਾ ਕਰਾਂਗਾ। ਮੈਂ ਆਤਮਾ ਨਾਲ ਗਾਵਾਂਗਾ ਅਤੇ ਸਮਝ ਨਾਲ ਵੀ ਗਾਵਾਂਗਾ। ਹਾਲੇਲੂਇਆ। ਕਲੀਸਿਆ, ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਪਰਮੇਸ਼ਰ ਦਾ ਵਚਨ ਸਾਨੂੰ ਇਹ ਕਹਿ ਰਿਹਾ, ਜਦੋਂ ਅਸੀਂ ਪ੍ਰਾਰਥਨਾ ਆਤਮਾ ਨਾਲ ਕਰਦੇ ਹਾਂ ਤੇ ਪਰਮੇਸ਼ਰ ਦੀ ਆਤਮਾ ਨਾਲ ਭਰਦੇ ਹਾਂ। ਹਾਲੇਲੂਇਆ। ਤੇ ਜਦੋਂ ਅਸੀਂ ਗਾਉਂਦੇ ਹਾਂ ਤੇ ਪਰਮੇਸ਼ਰ ਦਾ ਸਾਨੂੰ ਮਸਹ ਮਿਲਦਾ। ਜਦੋਂ ਅਸੀਂ ਪਰਮੇਸ਼ਰ ਦੀ ਵਰਸ਼ਿਪ ਕਰਦੇ ਹਾਂ ਕਲੀਸਿਆ, ਪਰਮੇਸ਼ਰ ਦਾ ਮਸਹ ਮਿਲਦਾ ਸਾਨੂੰ। ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਜਦੋਂ ਅਸੀਂ ਗਾਉਂਦੇ ਹਾਂ, ਸਮਝ ਨਾਲ ਗਾਉਂਦੇ ਹਾਂ, ਅਸੀਂ ਦੇਖਣਾ ਹੈ ਪਰਮੇਸ਼ਰ ਦਾ ਵਚਨ। ਪਰਮੇਸ਼ਰ ਦਾ ਵਚਨ ਲੈ ਕੇ ਅਸੀਂ ਉਹਦੇ ਵਿੱਚੋਂ ਵਰਸ਼ਿਪ ਗਾਣੀ ਹੈ। ਤੇ ਜਦੋਂ ਅਸੀਂ ਪਰਮੇਸ਼ਰ ਦਾ ਵਚਨ ਦੇ ਨਾਲ ਪ੍ਰਾਰਥਨਾ ਕਰਦੇ ਹਾਂ ਤੇ ਖੁਦਾ ਸਾਨੂੰ ਆਤਮਾ ਨਾਲ ਭਰਦਾ ਏ। ਸਾਡੇ ਦੇ ਦੁਸ਼ਟ ਆਤਮਾ ਨਿਕਲ ਕੇ ਜਾਂਦੀਆਂ, ਸਾਡੇ ਘਰਾਂ ਦੇ ਵਿੱਚ ਸ਼ਾਂਤੀ ਆਉਂਦੀ ਹੈ, ਪਰਮੇਸ਼ਰ ਦਾ ਆਤਮਾ ਉਤਰਦਾ ਏ। ਪਰਮੇਸ਼ਰ ਨੇ ਕੀ ਕਿਹਾ? ਸਮਝ ਨਾਲ ਮੈਂ ਪ੍ਰਾਰਥਨਾ ਕਰਾਂਗਾ। ਜਦੋਂ ਸਮਝ ਨਾਲ ਕਰਾਂਗੇ, ਅਸੀਂ ਦੇਖਾਂਗੇ ਵੀ ਪ੍ਰਾਰਥਨਾ ਅਸੀਂ ਕਿੱਦਾਂ ਕਰਨੀ ਹੈ, ਪਰਮੇਸ਼ਰ ਦਾ ਆਤਮਾ ਸਾਨੂੰ ਕੀ ਕਹਿ ਰਿਹਾ। ਅਸੀਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ ਹੈ ਕਲੀਸਿਆ।
ਅਸੀਂ ਪਹਿਲੋਂ ਕੀ ਕਰਨਾ? ਉੱਠਣਾ, ਪਰਮੇਸ਼ਰ ਦਾ ਧੰਨਵਾਦ ਕਰਨਾ ਹੈ, ਫਿਰ ਵਰਸ਼ਿਪ ਕਰਨੀ ਹੈ, ਫਿਰ ਵਚਨ ਪੜ੍ਹਨਾ ਹੈ, ਫਿਰ ਵਚਨ ਲੈਣਾ। ਪਰਮੇਸ਼ਰ ਤੁਹਾਨੂੰ ਵਚਨ ਦੇਗਾ। ਅੱਜ ਤੁਹਾਡੇ ਜੀਵਨ ਦੇ ਵਿੱਚ ਇਸ ਤਰ੍ਹਾਂ ਚੱਲਣਾ ਹੈ। ਤੁਸੀਂ ਆਪਣੇ ਪਰਮੇਸ਼ਰ ਤੁਹਾਨੂੰ ਵਚਨ ਦੇਗਾ, ਵਚਨ ਲੈ ਕੇ ਪ੍ਰਾਰਥਨਾ ਕਰਨੀ ਹੈ, ਆਪਣੇ ਤੇ ਘੋਸ਼ਣਾ ਕਰਨੀ, ਮੈਂ ਬਲੈਸ ਹਾਂ, ਇਹ ਵਚਨ ਮੇਰੇ ਜੀਵਨ 'ਚ ਜਿੰਦਾ ਹੋ ਚੁੱਕਿਆ ਹੈ, ਇਹ ਮੈਂ ਵਚਨ ਮੇਰੇ ਜੀਵਨ 'ਚ ਬਲੈਸ ਕਰੇਗਾ, ਮੈਨੂੰ ਮੇਰੀ ਲਾਈਫ ਨੂੰ ਬਲੈਸ ਕਰੇਗਾ। ਮੇਰਾ ਹਰ ਇੱਕ ਦੁਸ਼ਟ ਆਤਮਾ ਮੇਰੇ ਜੀਵਨ 'ਚ ਜਾ ਚੁੱਕੀ ਹੈ। ਤੁਸੀਂ ਯੀਸ਼ੂ ਦੇ ਨਾਮ 'ਚ ਬਲੈਸ ਜੀ। ਤੁਸੀਂ ਅਦਭੁਤ ਗਵਾਹੀ ਨਾਲ ਖੜੇ ਜੇ ਕਲੀਸਿਆ। ਜੋ ਤੁਹਾਨੂੰ ਸ਼ਰਮਿੰਦਾ ਕਰਦੇ ਨੇ, ਉਹ ਖੁਦ ਸ਼ਰਮਿੰਦਾ ਹੋਣਗੇ ਯੀਸ਼ੂ ਦੇ ਨਾਮ ਦੇ ਵਿੱਚ। ਜੋ ਪਰਮੇਸ਼ਰ, ਜਿਹਨੂੰ ਪਤਾ ਪਰਮੇਸ਼ਰ ਦੀ ਗਵਾਹੀ ਨਾਲ ਚੱਲਦਾ ਕਲੀਸਿਆ, ਉਹ ਕੀ ਕਰੇਗਾ? ਉਹ ਤੁਹਾਨੂੰ ਵਚਨਾਂ ਰਾਹੀਂ ਸਮਝਾਏਗਾ। ਹਾਲੇਲੂਇਆ। ਕਲੀਸਿਆ, ਤੁਹਾਨੂੰ ਪਰਮੇਸ਼ਰ ਦਾ ਆਤਮਾ ਕਹਿ ਰਿਹਾ ਹੈ, ਤੁਸੀਂ ਪ੍ਰਾਰਥਨਾ ਕਰੋ, ਦਿਨ ਰਾਤ ਪ੍ਰਾਰਥਨਾ ਕਰੋ। ਜੇ ਤੁਹਾਨੂੰ ਸਮਝ ਨਹੀਂ ਆ ਰਹੀ, ਛੁਟਕਾਰਾ ਨਹੀਂ ਹੋ ਰਿਹਾ, ਰੋਜ਼ਾ ਰੱਖੋ, ਉੱਠੋ, ਧੰਨਵਾਦ ਕਰੋ, ਵਰਸ਼ਿਪ ਕਰੋ, ਵਚਨ ਪੜੋ, ਵਚਨ ਲੈ ਕੇ ਪ੍ਰਾਰਥਨਾ ਕਰੋ। ਤੁਸੀਂ ਬਲੈਸ ਹੋਵੋਗੇ, ਤੁਸੀਂ ਅਦਭੁਤ ਗਵਾਹੀ ਨਾਲ ਖੜੇ ਹੋਗੇ। ਮੈਂ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਸੀਂ ਅਦਭੁਤ ਗਵਾਹੀ ਨਾਲ ਖੜੇ ਜੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਏਗਾ। ਜਦ ਪਰਮੇਸ਼ਰ ਸ਼ਾਂਤੀ ਦਾ ਰਾਜਕੁਮਾਰ ਹੈ, ਤੁਹਾਡੇ ਘਰ ਸ਼ਾਂਤੀ ਆਏਗੀ। ਤੁਹਾਡੇ ਹਰ ਇੱਕ ਲੜਾਈ ਝਗੜੇ ਵਾਲੀ ਆਤਮਾ ਤੁਹਾਡੇ ਜੀਵਨ 'ਚ ਜਾਏਗੀ, ਦੁਸ਼ਟ ਆਤਮਾ ਛੱਡ ਕੇ ਜਾਏਗੀ। ਜੋ ਤੁਹਾਨੂੰ ਬੁਰੇ ਸੁਪਨਿਆਂ ਦੇ ਬੁਰੇ ਖਿਆਲ ਆਉਂਦੇ ਨੇ, ਉਹ ਯਿਸੂ ਦਾ ਆਤਮਾ ਬੁਰੇ ਸੁਪਨਿਆਂ ਨੂੰ ਆਊਟ ਕਰੇਗਾ ਤੁਹਾਡੇ ਜੀਵਨ 'ਚੋਂ। ਤੁਸੀਂ ਬਲੈਸ ਆਸ਼ੀਸ਼ ਜੀ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ ਹੈ। ਜਦੋਂ ਤੁਸੀਂ ਵਚਨ ਨੂੰ ਪੜ੍ਹੋਗੇ, ਪ੍ਰਾਰਥਨਾ ਕਰੋਗੇ, ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਕਰੇਗਾ। ਤੁਸੀਂ ਸੇਮ ਨਹੀਂ ਰਹੋਗੇ ਯਿਸੂ ਦੇ ਨਾਮ ਦੇ ਵਿੱਚ। ਤੁਸੀਂ ਅਦਭੁਤ ਗਵਾਹੀ ਨਾਲ ਖੜੇ ਹੋਵੋਗੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਗਵਾਹੀ ਤੁਹਾਡੀ ਕਰੇਗਾ, ਤੁਹਾਨੂੰ ਮਾਰਗ ਦੱਸੇਗਾ ਜੇ ਤੁਸੀਂ ਪ੍ਰਾਰਥਨਾ ਕਰੋਗੇ। ਮੈਂ ਤੁਹਾਡੇ ਤੇ ਘੋਸ਼ਣਾ ਕਰਦੀ, ਤੁਸੀਂ ਬਲੈਸ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਯਾ ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ, ਪੁੱਤਰ ਤੇ ਪਿਤਾ ਪਵਿੱਤਰ ਆਤਮਾ, ਮੈਂ ਤੁਹਾਡਾ ਸਵਾਗਤ ਕਰਦੀ ਹਾਂ ਖੁਦਾ। ਮੇਰੇ ਮਹਾਨ ਪਰਮੇਸ਼ਰ, ਜੋ ਵਚਨ ਪਿਤਾ ਪਰਮੇਸ਼ਰ ਤੁਸੀਂ ਇਹਨਾਂ ਨੂੰ ਦਿੱਤਾ ਖੁਦਾ, ਇਹ ਪਿਤਾ ਤੁਹਾਡੀ ਆਤਮਾ ਦੇ ਨਾਲ ਪਿਤਾ ਪਰਮੇਸ਼ਰ ਆਪਣੀ ਆਤਮਾ ਨਾਲ ਪਿਤਾ ਪ੍ਰਾਰਥਨਾ ਕਰਨਗੇ ਖੁਦਾ। ਮੇਰੇ ਪਿਆਰੇ ਪ੍ਰਭੂ ਜੀ, ਪਿਤਾ ਪਰਮੇਸ਼ਰ ਆਤਮਾ ਦੇ ਨਾਲ ਗਾਣਗੇ ਖੁਦਾ। ਮੈਂ ਵਿਸ਼ਵਾਸ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ, ਇਹ ਵਚਨ ਤੋਂ ਬਿਨਾਂ ਸੇਮ ਨਹੀਂ ਰਹਿਣਗੇ, ਕਿਉਂਕਿ ਤੁਹਾਡਾ ਆਤਮਾ ਨੂੰ ਹੀਲ ਕਰੇਗਾ। ਉਹਨਾਂ ਦੀ ਲੜਾਈ ਝਗੜੇ ਦੁਸ਼ਟ ਆਤਮਾ ਆਊਟ ਹੋਣਗੀਆਂ, ਬੁਰੇ ਸੁਪਨੇ ਉਹਨਾਂ ਦੇ ਜੀਵਨ 'ਚ ਆਊਟ ਹੋਣਗੇ, ਬੁਰੇ ਖਿਆਲ ਸ਼ੈਤਾਨ ਦੀ ਯੋਜਨਾ ਜੀਵਨ 'ਚ ਕੈਂਸਲ ਹੋਏਗੀ।
ਮੈਂ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਪਿਤਾ ਇਹਨਾਂ ਨੂੰ ਪਿਤਾ ਪਰਮੇਸ਼ਰ ਵਚਨ ਦੇ ਰਾਹੀਂ ਤੁਸੀਂ ਇਹਨਾਂ ਨੂੰ ਖੁਦਾਵੰਦ ਛੂਹਿਆ ਖੁਦਾ, ਇਹਨਾਂ ਨੂੰ ਹੀਲ ਕੀਤਾ ਪਿਆਰੇ ਪ੍ਰਭੂ ਜੀ। ਤੂੰ ਦਇਆਵਾਨ ਪਰਮੇਸ਼ਰ, ਤੇਰੀ ਦਇਆ, ਤੇਰਾ ਫਜ਼ਲ, ਤੇਰਾ ਅਨੁਗ੍ਰਹਿ ਕਾਫੀ ਹੈ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਦਿਲ ਤੋਂ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਜੀ, ਮੈਂ ਵਿਸ਼ਵਾਸ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦਾ ਜੀਵਨ ਸੇਮ ਨਹੀਂ ਹੈਗਾ। ਇਹਨਾਂ ਦੀ ਲੜਾਈ ਝਗੜਾ ਦੁਸ਼ਟ ਆਤਮਾ ਆਊਟ ਹੋ ਚੁੱਕੀ ਹੈ। ਇਹ ਪਿਤਾ ਪਰਮੇਸ਼ਰ, ਇਹ ਜਿੱਦਾਂ ਸ਼ਾਂਤੀ ਦਾ ਤੁਸੀਂ ਰਾਜਕੁਮਾਰ ਜੇ, ਇਹਨਾਂ ਦੇ ਘਰ ਵੀ ਸ਼ਾਂਤੀ ਆ ਚੁੱਕੀ ਹੈ। ਤੁਹਾਡਾ ਆਤਮਾ ਇਹਨਾਂ ਨੂੰ ਛੂਹ ਰਿਹਾ, ਤੁਹਾਡਾ ਆਤਮਾ ਇਹਨਾਂ ਦੇ ਘਰਾਂ 'ਚ ਉਤਰ ਚੁੱਕਿਆ। ਮੇਰੇ ਪਿਆਰੇ ਪ੍ਰਭੂ ਜੀ, ਜਿਹਦਾ ਵਚਨ ਲੈ ਕੇ ਪ੍ਰਾਰਥਨਾ ਕਰਨਗੇ, ਮੈਂ ਵਿਸ਼ਵਾਸ ਕਰਦੀ ਹਾਂ ਸੇਮ ਨਹੀਂ ਰਹਿਣਗੇ। ਤੁਸੀਂ ਯਿਸੂ ਮਸੀਹ ਦੇ ਨਾਮ 'ਚ ਸੇਮ ਨਹੀਂ ਰਹੋਗੇ। ਤੁਹਾਡੀ ਲਾਈਫ ਚੇਂਜ ਹੋਏਗੀ, ਤੁਹਾਡੇ ਘਰ ਸ਼ਾਂਤੀ ਹੋਏਗੀ, ਤੁਹਾਡੇ ਦੁਸ਼ਟ ਆਤਮਾ ਜੋ ਤੁਹਾਨੂੰ ਅਟੈਕ ਹੁੰਦੇ ਨੇ ਉਹ ਆਊਟ ਹੋਣਗੇ ਤੁਹਾਡੇ ਜੀਵਨ 'ਚੋਂ। ਪਰਮੇਸ਼ਰ ਦਾ ਆਤਮਾ ਤੁਹਾਨੂੰ ਬਲੈਸ ਕਰ ਚੁੱਕਿਆ। ਕਲੀਸਿਆ, ਤੁਸੀਂ ਯਿਸੂ ਮਸੀਹ ਦੇ ਨਾਮ 'ਚ ਬਲੈਸ ਜੇ। ਪਰਮੇਸ਼ਰ ਦਾ ਧੰਨਵਾਦ ਕਰੋ। ਮੇਰੇ ਮਹਾਨ ਪਰਮੇਸ਼ਰ ਖੁਦਾ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਸੀਂ ਇਹਨਾਂ ਨੂੰ ਛੂਹਿਆ ਖੁਦਾ, ਆਸ਼ੀਸ਼ ਬਰਕਤ ਦਿੱਤੀ, ਚੰਗਿਆਈ ਦਿੱਤੀ ਮੇਰੇ ਪਿਆਰੇ ਪ੍ਰਭੂ ਜੀ। ਸ਼ੈਤਾਨੀ ਯੋਜਨਾ ਜੀਵਨ 'ਚ ਖਤਮ ਕੀਤੀ ਪ੍ਰਭੂ ਜੀ। ਜਿੰਨੇ ਵੀ ਪਿਤਾ ਇਸ ਵਚਨ ਨੂੰ ਸੁਣਨਗੇ, ਪ੍ਰਾਰਥਨਾ ਨੂੰ ਸੁਣਨਗੇ, ਮੈਂ ਵਿਸ਼ਵਾਸ ਕਰਦੀ ਹਾਂ ਤੁਹਾਡੇ ਪਵਿੱਤਰ ਨਾਮ ਦੇ ਵਿੱਚ ਹੀਲ ਹੋਣਗੇ। ਜੋ ਵਚਨ ਸੁਣ ਕੇ ਪਿਤਾ ਪਰਮੇਸ਼ਰ ਅੱਗੇ ਤੱਕ ਸ਼ੇਅਰ ਕਰਨਗੇ, ਅੱਗੇ ਤੱਕ ਪਹੁੰਚਾਉਣਗੇ, ਉਹਨਾਂ ਦੀ ਲਾਈਫ ਤੁਹਾਡੀ ਕਲੀਸਿਆ ਸੇਮ ਨਹੀਂ ਰਹੇਗੀ। ਤੁਹਾਡਾ ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਤੁਹਾਡਾ ਜੀਵਨ ਚੇਂਜ ਹੋਏਗਾ, ਤੁਹਾਡੇ ਹਾਲਾਤ ਚੇਂਜ ਹੋਣਗੇ, ਤੁਸੀਂ ਬਲੈਸ ਹੋਵੋਗੇ। ਤੁਸੀਂ ਪਰਮੇਸ਼ਰ ਦਾ ਧੰਨਵਾਦ ਕਰਨਾ ਹੈ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ, ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਪ੍ਰਾਰਥਨਾ ਨੂੰ ਸੁਣਿਆ ਖੁਦਾ, ਕਬੂਲ ਕੀਤਾ, ਸਵਰਗ ਰਾਜ 'ਚ ਪਿਤਾ ਪਰਮੇਸ਼ਰ ਤੁਸੀਂ ਕਬੂਲ ਕੀਤਾ। ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। God bless you all.